ਹੋਣ ਦਾ ਸ਼ੱਕ ਹੈ। ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਚਾਰੋਂ ਪਾਸਿਓਂ ਘੇਰਾ ਪਾਇਆ ਹੋਇਆ ਹੈ। ਸੁਰੱਖਿਆ ਬਲਾਂ ਦਾ ਵੱਡਾ ਆਪਰੇਸ਼ਨ ਜਾਰੀ ਹੈ। ਸੋ ਦੱਸ ਦਈਏ ਕਿ ਬੀਤੇ 2 ਦਿਨ ਪਹਿਲਾਂ ਇੱਕ ਵੱਡਾ ਹਮਲਾ ਕੀਤਾ ਗਿਆ, ਗ੍ਰਨੇਡ ਦੇ ਨਾਲ ਹਮਲਾ ਕੀਤਾ ਗਿਆ, ਜਦੋਂ ਸਰਚ ਆਪਰੇਸ਼ਨ ਫੌਜੀ ਕਰ ਰਹੇ ਸਨ, ਸੁਰੱਖਿਆ ਦਸਤੇ ਕਰ ਰਹੇ ਸਨ, ਤਾਂ ਉਸ ਦੇ ਵਿੱਚ 5 ਜਵਾਨਾਂ ਦੀ ਸ਼ਹਾਦਤ ਹੋਈ ਹੈ ਔਰ ਜਿਸ ਤੋਂ ਬਾਅਦ ਹੁਣ ਫਿਰ ਤੋਂ ਮੁੱਠਭੇੜ ਦੀ ਇਹ ਖਬਰ ਆ ਰਹੀ ਹੈ। ਤਾਂ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਦੇ ਵਿਚਾਲੇ ਮੁੱਠਭੇੜ ਜਾਰੀ ਹੈ। ਤਾਂ ਦੱਸ ਦਈਏ ਕਿ ਕੁਝ ਅੱਤਵਾਦੀ ਲੁਕੇ ਹੋਏ ਨੇ, ਕਿਉਂਕਿ ਜੰਗਲਾਂ ਦੇ ਵਿੱਚ ਅਮੂਮਨ ਤੌਰ ਤੇ ਇਹ ਅੱਤਵਾਦੀ ਲੁਕ ਜਾਂਦੇ ਨੇ ਔਰ ਉੱਥੇ ਹੀ ਫਿਰ ਕੋਸ਼ਿਸ਼ ਕਰਦੇ ਨੇ ਕਿ ਉੱਥੋਂ ਲੁਕ ਕੇ ਜਿਹੜਾ ਹੈ ਫਾਇਰਿੰਗ ਕਰਨ। ਤਾਂ ਫਿਰ ਇਸੇ ਦੇ ਵਿਚਾਲੇ ਸੁਰੱਖਿਆ ਦਸਤੇ ਵੀ ਪੂਰਾ ਮੂੰਹ ਤੋੜ ਜਵਾਬ ਦਿੰਦੇ ਨੇ। ਇਸ ਦੇ ਵਿਚਾਲੇ ਕਈ ਅੱਤਵਾਦੀਆਂ ਦੇ ਢੇਰ ਹੋਣ ਦੀ ਖਬਰ ਆਉਂਦੀ ਹੈ ਤਾਂ ਕਈ ਜਵਾਨ ਸ਼ਹੀਦ ਵੀ ਹੋ ਜਾਂਦੇ ਨੇ। ਪਰ ਹੁਣ ਉਧਮਪੁਰ ਦੇ ਵਿੱਚ ਅੱਤਵਾਦੀ ਲੁਕੇ ਹੋਏ ਨੇ, ਤਾਂ ਹਾਲਾਤ ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਸੰਵੇਦਨਸ਼ੀਲ ਬਣੇ ਹੋਏ ਨੇ, ਕਿਉਂਕਿ 30 ਦਿਨਾਂ ਦੇ ਵਿੱਚ 5 ਅਟੈਕ ਹੋ ਚੁੱਕੇ ਨੇ। ਤਾਂ ਕੋਮਲ ਸਿੰਘ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਕੋਮਲ, जानना चाहेंगे क्या कुछ इस समय की अपडेट है मुठभेड़ को लेकर?
ਗੁਰਜੋਤ, ਮੁਠਭੇੜ ਤਾਂ ਉੱਥੇ ਚੱਲ ਹੀ ਰਹੀ ਹੈ। ਦੇਰ ਰਾਤੀ 8 ਵਜੇ ਦੇ ਕਰੀਬ ਪੁਲਿਸ ਪਾਰਟੀ ਦੇ ਉੱਤੇ ਉਹ ਹਮਲਾ ਕਰਨ ਦੀ ਉਹ ਆਤੰਕੀਆਂ ਨੇ ਕੋਸ਼ਿਸ਼ ਕੀਤੀ ਸੀ, ਕਿਉਂਕਿ ਕਠੂਆ ਹਮਲਾ ਕਰਨ ਤੋਂ ਬਾਅਦ ਜਿਹੜੇ ਦਹਿਸ਼ਤਗਰਦ ਨੇ ਉਹ ਉਹਨਾਂ ਜੰਗਲਾਂ 'ਚ ਹੀ ਫਿਰ ਰਹੇ ਔਰ ਇੱਕੋ ਹੀ ਜੰਗਲ ਹੈ, ਇੱਕ ਜਿਹੜੀ ਪਹਾੜੀਆਂ ਹੈਗੀਆਂ ਉਹ ਐਡਜੋਇਨਿੰਗ ਪਹਾੜੀਆਂ ਹੈ, ਉਹ ਕਠੂਆ, ਡੋਡਾ, ਬਸੰਤਗੜ੍ਹ, ਉਧਮਪੁਰ ਸਾਰੀਆਂ ਨਾਲ ਜੁੜਦੀਆਂ ਨੇ। ਉਹ ਨੱਸਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਉੱਥੋਂ ਉਹਨਾਂ ਨੂੰ ਬਾਹਰ ਨਿਕਲਣ ਦਾ ਰਾਹ ਨਹੀਂ ਮਿਲ ਰਿਹਾ। ਇਹੀਓ ਕਾਰਨ ਹੈ ਕਿ ਉਹ ਜਦੋਂ ਵੀ ਪੁਲਿਸ ਦੀ ਅੱਖਾਂ 'ਚ ਧੂਲ ਝੋਂਕ ਕੇ ਬਾਹਰ ਆਉਣ ਦੀ ਕੋਸ਼ਿਸ਼ ਕਰਦੇ ਆ ਤੇ ਪੁਲਿਸ, ਸਤਰਕ ਪੁਲਿਸ ਜਿਹੜੀ ਆ ਉਹਨਾਂ ਤੇ ਫਾਇਰ ਕਰ ਦਿੰਦੀ ਹੈ। 2 ਦਿਨ ਪਹਿਲਾਂ ਕਠੂਆ ਤੇ ਹਮਲਾ ਕਰਨ ਤੋਂ ਬਾਅਦ 2 ਦਿਨ ਪਹਿਲਾਂ ਉਹ ਡੋਡਾ ਪਹੁੰਚ ਗਏ। ਡੋਡਾ ਤੇ ਵੀ ਉਹਨਾਂ ਨੂੰ ਜਿਹੜੀ ਸੀਗੀ ਉਹ ਬਾਹਰ ਜਿਹੜੀ ਨਿਕਲਣ ਦੀ ਉਹਨਾਂ ਦੀ ਜਿਹੜੀ ਕੋਸ਼ਿਸ਼ ਸੀ ਕਿ ਉਹ ਵਿਫਲ ਰਹੀ, ਕਿਉਂਕਿ ਪੁਲਿਸ ਔਰ ਸੁਰੱਖਿਆ ਬਲਾਂ ਨੇ ਸਾਰੇ ਚਾਰੋਂ ਤਰਫ ਆਪਣਾ ਜਾਲ ਵਿਛਾਇਆ ਹੋਇਆ ਹੈ। ਆਤੰਕੀਆਂ ਦੀ ਧਰਪਕੜ ਲਈ ਸਾਰੀ ਕੋਸ਼ਿਸ਼ਾਂ ਸੁਰੱਖਿਆ ਬਲ ਕਰ ਰਹੇ ਹੈ, ਕਿਸੇ ਵੀ ਤਰ੍ਹਾਂ ਦੀ ਕੋਤਾਹੀ ਵਰਤੀ ਨਹੀਂ ਜਾ ਰਹੀ ਹੈ। ਜਿੰਨੇ ਵੀ ਘਣੇ ਜੰਗਲ ਹੈਗੇ ਆ, ਉਹ ਜੰਗਲਾਂ ਦੇ ਆਸ-ਪਾਸ ਜਿਹੜੇ ਆਸੇ-ਪਾਸੇ ਜਿਹੜੇ ਇਲਾਕੇ ਹੈਗੇ ਆ, ਉੱਥੇ ਪੁਲਿਸ ਔਰ ਭਾਰਤੀ ਸੈਨਾ ਦੇ ਜਵਾਨ, ਸੀਆਰਪੀ, ਆਈਟੀਬੀਪੀ ਦੇ ਸਾਰੇ ਜਿਹੜੇ ਜਵਾਨ ਹੈ ਉਹ ਸਤਰਕ ਹੈਗੇ ਆ। ਔਰ ਇਹੀਓ ਕਾਰਨ ਹੈ ਕਿ ਕੱਲ ਰਾਤੀ ਬਸੰਤਗੜ੍ਹ ਦੇ ਸੰਗ ਪੁਲਿਸ ਥਾਣੇ ਦੇ ਬਾਹਰ ਪੁਲਿਸ ਜਿਹੜੇ ਆਤੰਕੀ ਸੀਗੇ ਉੱਥੋਂ ਸੜਕ ਦੇ ਜ਼ਰੀਏ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸੀ, ਵਾਪਿਸ ਨੱਸਣ ਦੀ ਕੋਸ਼ਿਸ਼ ਕਰ ਰਹੇ ਸੀ, ਲੇਕਿਨ ਸਤਰਕ ਪੁਲਿਸ ਦੇ ਜਿਹੜੇ ਜਵਾਨ ਸੀਗੇ ਉਹਨਾਂ ਦਾ ਪ੍ਰਯਾਸ ਜਿਹੜਾ ਆਤੰਕੀਆਂ
ਕੋਮਲ, ਉਹੀ ਅੱਤਵਾਦੀ ਨੇ ਜਿਨ੍ਹਾਂ ਨੇ ਹਮਲਾ ਕੀਤਾ ਸੀ, ਜਿਹਦੇ ਵਿੱਚ 5 ਜਵਾਨ ਸ਼ਹੀਦ ਹੋਏ ਸਨ, ਉਹੀ ਅੱਤਵਾਦੀ ਨੇ, ਪਛਾਣ ਹੋ ਗਈ ਹੈ?
ਗੁਰਜੋਤ, ਮੈਂ ਇੱਕ ਚੀਜ਼ ਇੱਥੇ ਕਲੀਅਰ ਕਰਨਾ ਚਾਹਾਂਗੀ ਕਿ ਜਿਹੜਾ ਜੰਮੂ ਸੰਭਾਗ ਹੈ, ਇਸ ਵੇਲੇ ਜੰਮੂ ਸੰਭਾਗ ਵਿੱਚ ਆਤੰਕੀਆਂ ਦੇ 5 ਤੋਂ 6 ਗਰੁੱਪ ਹੈਗੇ ਆ ਔਰ ਜਿਹੜੇ ਆਪਸ ਵਿੱਚ ਸੰਪਰਕ ਬਣਾ ਕੇ ਰੱਖਿਆ ਹੋਇਆ ਉਹਨਾਂ ਨੇ, ਔਰ ਇੱਕੋ ਹੀ ਗਰੁੱਪ ਨਹੀਂ ਹੈਗਾ, 7 ਸੇ 8 ਗਰੁੱਪ ਜਿਹੜੇ ਹੈਗੇ ਆ ਉਹ ਇਸ ਇਲਾਕੇ ਵਿੱਚ ਹੈਗੇ ਆ। ਚਾਹੇ ਉਹ ਡੋਡਾ ਦੀ ਗੱਲ ਕਰੀਏ, ਚਾਹੇ ਉਧਮਪੁਰ ਦੇ ਬਸੰਤਗੜ੍ਹ ਦੀ ਅਸੀਂ ਗੱਲ ਕਰੀਏ, ਚਾਹੇ ਅਸੀਂ ਗੱਲ ਕਰੀਏ ਉਧਮਪੁਰ ਦੇ ਜਾਂ ਕਠੂਆ ਦੇ ਜਿੱਥੇ ਅਟੈਕ ਹੋਇਆ, ਕਿਉਂਕਿ ਇਹ ਫਰੈਸ਼ ਇਨਫਿਲਟ੍ਰੇਸ਼ਨ ਹੋਈ ਸੀ ਔਰ ਫਰੈਸ਼ ਇਨਫਿਲਟ੍ਰੇਸ਼ਨ ਬਾਰਡਰ ਤੋਂ ਹੋ ਕੇ ਕਠੂਆ ਦੇ ਵਿੱਚ ਐਂਟਰ ਆਤੰਕੀਆਂ ਨੇ ਕੀਤਾ। ਉਥੋਂ ਉਹ ਆਤੰਕੀ ਜਿਹੜੇ ਸੀਗੇ, ਉਹ ਡੋਡਾ ਔਰ ਭਦਰਵਾਹ ਵਾਲੇ ਜਿਹੜੇ ਜੰਗਲ ਹੈਗੇ ਆ, ਪਹਾੜੀਆਂ ਹੈਗੀਆਂ, ਉੱਥੇ ਚਲੇ ਗਏ, ਕਿਉਂਕਿ ਪਹਾੜੀਆਂ ਐਡਜੋਇਨਿੰਗ ਹੈਗੀਆਂ। ਜਿਹੜੇ ਘਨੇ ਜੰਗਲ ਹੈਗੇ, ਐਡਜੋਇਨਿੰਗ ਹੈਗੇ, ਕਿਤੇ ਨਾ ਕਿਤੇ ਨਿਕਲ ਕੇ ਇੱਕੋ ਹੀ ਥਾਂ ਤੇ ਪਹੁੰਚਦੇ ਆ। ਔਰ ਇਹੋ ਵਜ੍ਹਾ ਹੈ ਕਿ ਜਿਹੜੇ 7 ਜਾਂ 8 ਗਰੁੱਪ ਦੇ ਵਿੱਚ ਜਿਹੜੇ ਆਤੰਕੀ ਉੱਥੇ ਹੈਗੇ ਆ, ਉਹ ਆਪਸ ਵਿੱਚ ਸੰਪਰਕ ਵੀ ਹੈਗਾ, ਉਹ ਕਿਸੇ ਐਪ ਦਾ ਇਸਤੇਮਾਲ ਕਰ ਰਹੇ ਔਰ ਐਪ ਦੇ ਇਸਤੇਮਾਲ ਕਰਨੇ ਦੇ ਬਾਵਜੂਦ ਹੀ ਉਹਨਾਂ ਨੂੰ ਰਾਹ ਮਿਲ ਰਿਹਾ ਔਰ ਲੋਕਲ ਦੋ ਗਾਈਡ ਉਹਨਾਂ ਨਾਲ ਹੈਗੇ ਆਤੰਕੀਆਂ ਨਾਲ, ਕਿਉਂਕਿ ਖਬਰਾਂ ਇਹ ਵੀ ਆ ਰਹੀਆਂ ਕਿ ਜਿੰਨੇ ਵੀ ਗਰੁੱਪ ਹੈਗੇ, ਹਰ ਗਰੁੱਪ ਦੇ ਨਾਲ ਇੱਕ ਲੋਕਲ ਗਾਈਡ ਹੈਗਾ, OGW ਹੈਗਾ, ਜਿਹੜਾ ਉਹਨਾਂ ਨੂੰ ਰਸਤਾ ਦੱਸ ਰਿਹਾ, ਕਿਉਂਕਿ ਜੰਗਲ ਦੇ ਵਿੱਚ ਕਿੱਥੋਂ ਦੇ ਕਿੱਥੇ ਇਨਸਾਨ ਪਹੁੰਚ ਜਾਏ, ਕਿਸੇ ਨੂੰ ਨਹੀਂ ਪਤਾ। ਵਿਦੇਸ਼ੀ ਆਤੰਕੀ ਹੈ, ਉਹਨਾਂ ਨੂੰ ਨਹੀਂ ਪਤਾ ਕਿ ਕਿੱਥੋਂ ਬਾਹਰ ਨਿਕਲਣਾ ਔਰ ਕਿੱਥੋਂ ਅਸੀਂ ਆਪਣੇ ਆਪ ਨੂੰ ਬਚਾਉਣਾ ਹੈ। ਇਹੋ ਵਜ੍ਹਾ ਹੈ ਕਿ ਜਿਹੜੇ ਗਾਈਡ ਉਹਨਾਂ ਨਾਲ ਚੱਲ ਰਹੇ, ਉਹਨਾਂ ਨੂੰ ਰਸਤਾ ਦੱਸ ਰਹੇ ਔਰ ਜਿਸ ਲਈ ਉਹ ਬਾਹਰ ਆਉਣ ਦੀ ਕੋਸ਼ਿਸ਼ ਕਰਦੇ, ਕਿਉਂਕਿ ਆਤੰਕੀ ਦਹਿਸ਼ਤਗਰਦ ਹਮੇਸ਼ਾ ਜਿਸਲੇ ਹਮਲਾ ਕਰਦੇ ਆ ਔਰ ਕੋਸ਼ਿਸ਼ ਕਰਦੇ ਆ ਕਿ ਆਮ ਇਨਸਾਨ ਦੇ ਵਰਗੀ ਸਵੇਰੇ ਉਹ ਦਿਨ ਦੁਪਹਿਰੀ ਬਾਜ਼ਾਰ ਵਿੱਚੋਂ ਨਿਕਲ ਕੇ ਨੱਸ ਜਾਣ, ਲੇਕਿਨ ਇਸ ਵੇਲੇ ਚਾਰੋਂ ਤਰਫ ਜਾਲ ਪੁਲਿਸ ਨੇ ਵਿਛਾਇਆ ਹੋਇਆ ਹੈ। ਲੱਗਦਾ ਨਹੀਂ ਹੈ ਕਿ ਆਤੰਕੀ ਹੁਣ ਮਰਨ ਦੀ ਹੀ ਜਿਹੜੀ ਕਗਾਰ ਹੈ ਉਹਨਾਂ ਦੀ ਆ ਗਈ ਹੈ, ਕਿਉਂਕਿ ਉਹਨਾਂ ਦੀ ਧਰਪਕੜ ਲਈ ਪੁਲਿਸ ਔਰ ਸੁਰੱਖਿਆ
ਠੀਕ ਹੈ ਕੋਮਲ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਫਿਰ ਇਹ ਹਾਲਾਤ ਇਸ ਵੇਲੇ ਬਣੇ ਹੋਏ ਨੇ। ਮੇਰੇ ਸਹਿਯੋਗੀ ਕੋਮਲ ਨੇ ਪੂਰੀ ਵਿਸਤਾਰ ਨਾਲ ਜਾਣਕਾਰੀ ਦਿੱਤੀ ਹੈ। ਤਾਂ ਜੰਮੂ ਕਸ਼ਮੀਰ ਦੇ ਉਧਮਪੁਰ ਦੇ ਵਿੱਚ ਮੁੱਠਭੇੜ ਚੱਲ ਰਹੀ ਹੈ।